ਹੁਣ ਨਹੀਂ ਤੁਸੀਂ ਮਰਦੇ ਮੁਰਦੇ ਹੈਗੇ, 150 ਸਾਲ ਤੱਕ ਬਾਈ ਜੀ ਜ਼ਿੰਦਗੀ ਹੋ ਜਾਣੀ ਹੈ। ਚਾਈਨਾ ਨੇ ਗੋਲੀ ਕੱਢਤੀ, ਬਸ ਜੀਭ ਥੱਲੇ ਰੱਖਣੀ ਆ। ਉਹਦੇ ਗੱਲ ਉਮਰ ਜਿਹੜੇ ਸੈੱਲ ਆ, ਜਿਹਦੇ ਕਰਕੇ ਆਪਾਂ ਨੂੰ ਪਤਾ ਵੀ 80 90 ਸਾਲ ਦੀ ਉਮਰ ਤੱਕ ਸੈੱਲ ਜਮੀ ਖਤਮ ਹੋ ਜਾਂਦੇ ਆ, ਹੌਲੀ ਹੌਲੀ ਸਾਰਾ ਕੁਝ ਬੰਦਾ ਮਰਨਾ। ਉਹ ਸੈੱਲਾਂ ਨੂੰ ਕੰਟਰੋਲ ਕਰਨ ਵਾਸਤੇ ਆਪਣਾ ਗੋਲੀ ਕੱਢੀ ਹੈ ਚਾਈਨਾ ਨੇ, ਕਹਿੰਦੇ ਕਾਮਯਾਬ ਹੋ ਗਈ ਪੂਰੀ। ਦੇਖਦੇ ਆ ਵੀ ਇਹਦੀ ਕਿੰਨਾ ਕੁ ਰੇਟ ਆਉਂਦਾ, ਕੀ ਆਉਂਦਾ, ਵੀ WHO ਜਿਹੜੀ ਨੂੰ ਮਾਨਤਾ ਦਿੰਦੀ ਹੈ, ਸਾਰਾ ਕੁਝ ਦੇਖਦੇ ਆ। ਪਰ ਬਹੁਤ ਬਾਈ ਜੀ ਤਾਂ ਵੱਡੀ ਗੱਲ ਹੋ ਜਾਣੀ ਹੈ। 50 ਸਾਲ ਦਾ ਹੋ ਗਿਆ, 100 ਸਾਲ ਮੇਰੇ ਕੋਲ ਅਜੇ ਹੋਰ ਪਏ ਆ। ਵੀਡੀਓ ਦੇਖਣ ਨਜ਼ਾਰੇ ਕਰ, 150 ਸਾਲ ਤੱਕ ਨਹੀਂ ਮਰਦੇ ਤੁਸੀਂ। ਹੁਣ ਨਹੀਂ ਤੁਸੀਂ ਮਰਦੇ ਮੁਰਦੇ ਹੈਗੇ, 150 ਸਾਲ ਤੱਕ ਬਾਈ ਜੀ ਜ਼ਿੰਦਗੀ ਹੋ ਜਾਣੀ ਹੈ। ਚਾਈਨਾ ਨੇ ਗੋਲੀ ਕੱਢਤੀ, ਬਸ ਜੀਭ ਥੱਲੇ ਰੱਖਣੀ ਆ। ਉਹਦੇ ਗੱਲ ਉਮਰ ਜਿਹੜੇ ਸੈੱਲ ਆ, ਜਿਹਦੇ ਕਰਕੇ ਆਪਾਂ ਨੂੰ ਪਤਾ ਵੀ 80 90 ਸਾਲ ਦੀ ਉਮਰ ਤੱਕ ਸੈੱਲ ਜਮੀ ਖਤਮ ਹੋ ਜਾਂਦੇ ਆ, ਹੌਲੀ ਹੌਲੀ ਸਾਰਾ ਕੁਝ ਬੰਦਾ ਮਰਨਾ। ਉਹ ਸੈੱਲਾਂ ਨੂੰ ਕੰਟਰੋਲ ਕਰਨ ਵਾਸਤੇ ਆਪਣਾ ਗੋਲੀ ਕੱਢੀ ਹੈ ਚਾਈਨਾ ਨੇ, ਕਹਿੰਦੇ ਕਾਮਯਾਬ ਹੋ ਗਈ ਪੂਰੀ। ਦੇਖਦੇ ਆ ਵੀ ਇਹਦੀ ਕਿੰਨਾ ਕੁ ਰੇਟ ਆਉਂਦਾ, ਕੀ ਆਉਂਦਾ, ਵੀ WHO ਜਿਹੜੀ ਨੂੰ ਮਾਨਤਾ ਦਿੰਦੀ ਹੈ, ਸਾਰਾ ਕੁਝ ਦੇਖਦੇ ਆ। ਪਰ ਬਹੁਤ ਬਾਈ ਜੀ ਤਾਂ ਵੱਡੀ ਗੱਲ ਹੋ ਜਾਣੀ ਹੈ। 50 ਸਾਲ ਦਾ ਹੋ ਗਿਆ, 100 ਸਾਲ ਮੇਰੇ ਕੋਲ ਅਜੇ ਹੋਰ ਪਏ ਆ। ਵੀਡੀਓ ਦੇਖਣ ਨਜ਼ਾਰੇ ਕਰ, 150 ਸਾਲ ਤੱਕ ਨਹੀਂ ਮਰਦੇ ਤੁਸੀਂ। ਹੁਣ ਨਹੀਂ ਤੁਸੀਂ ਮਰਦੇ ਮੁਰਦੇ ਹੈਗੇ, 150 ਸਾਲ ਤੱਕ ਬਾਈ ਜੀ ਜ਼ਿੰਦਗੀ ਹੋ ਜਾਣੀ ਹੈ। ਚਾਈਨਾ ਨੇ ਗੋਲੀ ਕੱਢਤੀ, ਬਸ ਜੀਭ ਥੱਲੇ ਰੱਖਣੀ ਆ। ਉਹਦੇ ਗੱਲ ਉਮਰ ਜਿਹੜੇ ਸੈੱਲ ਆ, ਜਿਹਦੇ ਕਰਕੇ ਆਪਾਂ ਨੂੰ ਪਤਾ ਵੀ 80 90 ਸਾਲ ਦੀ ਉਮਰ ਤੱਕ ਸੈੱਲ ਜਮੀ ਖਤਮ ਹੋ ਜਾਂਦੇ ਆ, ਹੌਲੀ ਹੌਲੀ ਸਾਰਾ ਕੁਝ ਬੰਦਾ ਮਰਨਾ। ਉਹ ਸੈੱਲਾਂ ਨੂੰ ਕੰਟਰੋਲ ਕਰਨ ਵਾਸਤੇ ਆਪਣਾ ਗੋਲੀ ਕੱਢੀ ਹੈ ਚਾਈਨਾ ਨੇ, ਕਹਿੰਦੇ ਕਾਮਯਾਬ ਹੋ ਗਈ ਪੂਰੀ। ਦੇਖਦੇ ਆ ਵੀ ਇਹਦੀ ਕਿੰਨਾ ਕੁ ਰੇਟ ਆਉਂਦਾ, ਕੀ ਆਉਂਦਾ, ਵੀ WHO ਜਿਹੜੀ ਨੂੰ ਮਾਨਤਾ ਦਿੰਦੀ ਹੈ, ਸਾਰਾ ਕੁਝ ਦੇਖਦੇ ਆ। ਪਰ ਬਹੁਤ ਬਾਈ ਜੀ ਤਾਂ ਵੱਡੀ ਗੱਲ ਹੋ ਜਾਣੀ ਹੈ। 50 ਸਾਲ ਦਾ ਹੋ ਗਿਆ, 100 ਸਾਲ ਮੇਰੇ ਕੋਲ ਅਜੇ ਹੋਰ ਪਏ ਆ। ਵੀਡੀਓ ਦੇਖਣ ਨਜ਼ਾਰੇ ਕਰ, 150 ਸਾਲ ਤੱਕ ਨਹੀਂ ਮਰਦੇ ਤੁਸੀਂ। ਹੁਣ ਨਹੀਂ ਤੁਸੀਂ ਮਰਦੇ ਮੁਰਦੇ ਹੈਗੇ, 150 ਸਾਲ ਤੱਕ ਬਾਈ ਜੀ ਜ਼ਿੰਦਗੀ ਹੋ ਜਾਣੀ ਹੈ। ਚਾਈਨਾ ਨੇ ਗੋਲੀ ਕੱਢਤੀ, ਬਸ ਜੀਭ ਥੱਲੇ ਰੱਖਣੀ ਆ। ਉਹਦੇ ਗੱਲ ਉਮਰ ਜਿਹੜੇ ਸੈੱਲ ਆ, ਜਿਹਦੇ ਕਰਕੇ ਆਪਾਂ ਨੂੰ ਪਤਾ ਵੀ 80 90 ਸਾਲ ਦੀ ਉਮਰ ਤੱਕ ਸੈੱਲ ਜਮੀ ਖਤਮ ਹੋ ਜਾਂਦੇ ਆ, ਹੌਲੀ ਹੌਲੀ ਸਾਰਾ ਕੁਝ ਬੰਦਾ ਮਰਨਾ। ਉਹ ਸੈੱਲਾਂ ਨੂੰ ਕੰਟਰੋਲ ਕਰਨ ਵਾਸਤੇ ਆਪਣਾ ਗੋਲੀ ਕੱਢੀ ਹੈ ਚਾਈਨਾ ਨੇ, ਕਹਿੰਦੇ ਕਾਮਯਾਬ ਹੋ ਗਈ ਪੂਰੀ। ਦੇਖਦੇ ਆ ਵੀ ਇਹਦੀ ਕਿੰਨਾ ਕੁ ਰੇਟ ਆਉਂਦਾ, ਕੀ ਆਉਂਦਾ, ਵੀ WHO ਜਿਹੜੀ ਨੂੰ ਮਾਨਤਾ ਦਿੰਦੀ ਹੈ, ਸਾਰਾ ਕੁਝ ਦੇਖਦੇ ਆ। ਪਰ ਬਹੁਤ ਬਾਈ ਜੀ ਤਾਂ ਵੱਡੀ ਗੱਲ ਹੋ ਜਾਣੀ ਹੈ। 50 ਸਾਲ ਦਾ ਹੋ ਗਿਆ, 100 ਸਾਲ ਮੇਰੇ ਕੋਲ ਅਜੇ ਹੋਰ ਪਏ ਆ। ਵੀਡੀਓ ਦੇਖਣ ਨਜ਼ਾਰੇ ਕਰ, 150 ਸਾਲ ਤੱਕ ਨਹੀਂ ਮਰਦੇ ਤੁਸੀਂ। ਹੁਣ ਨਹੀਂ ਤੁਸੀਂ ਮਰਦੇ ਮੁਰਦੇ ਹੈਗੇ, 150 ਸਾਲ ਤੱਕ ਬਾਈ ਜੀ ਜ਼ਿੰਦਗੀ ਹੋ ਜਾਣੀ ਹੈ। ਚਾਈਨਾ ਨੇ ਗੋਲੀ ਕੱਢਤੀ, ਬਸ ਜੀਭ ਥੱਲੇ ਰੱਖਣੀ ਆ। ਉਹਦੇ ਗੱਲ ਉਮਰ ਜਿਹੜੇ ਸੈੱਲ ਆ, ਜਿਹਦੇ ਕਰਕੇ ਆਪਾਂ ਨੂੰ ਪਤਾ ਵੀ 80 90 ਸਾਲ ਦੀ ਉਮਰ ਤੱਕ ਸੈੱਲ ਜਮੀ ਖਤਮ ਹੋ ਜਾਂਦੇ ਆ, ਹੌਲੀ ਹੌਲੀ ਸਾਰਾ ਕੁਝ ਬੰਦਾ ਮਰਨਾ। ਉਹ ਸੈੱਲਾਂ ਨੂੰ ਕੰਟਰੋਲ ਕਰਨ ਵਾਸਤੇ ਆਪਣਾ ਗੋਲੀ ਕੱਢੀ ਹੈ ਚਾਈਨਾ ਨੇ, ਕਹਿੰਦੇ ਕਾਮਯਾਬ ਹੋ ਗਈ ਪੂਰੀ। ਦੇਖਦੇ ਆ ਵੀ ਇਹਦੀ ਕਿੰਨਾ ਕੁ ਰੇਟ ਆਉਂਦਾ, ਕੀ ਆਉਂਦਾ, ਵੀ WHO ਜਿਹੜੀ ਨੂੰ ਮਾਨਤਾ ਦਿੰਦੀ ਹੈ, ਸਾਰਾ ਕੁਝ ਦੇਖਦੇ ਆ। ਪਰ ਬਹੁਤ ਬਾਈ ਜੀ ਤਾਂ ਵੱਡੀ ਗੱਲ ਹੋ ਜਾਣੀ ਹੈ। 50 ਸਾਲ ਦਾ ਹੋ ਗਿਆ, 100 ਸਾਲ ਮੇਰੇ ਕੋਲ ਅਜੇ ਹੋਰ ਪਏ ਆ। ਵੀਡੀਓ ਦੇਖਣ ਨਜ਼ਾਰੇ ਕਰ, 150 ਸਾਲ ਤੱਕ ਨਹੀਂ ਮਰਦੇ ਤੁਸੀਂ।